ਇਹ ਦੇਖੋ ਜੀ, ਸਾਡਾ ਬ੍ਰਦਰ ਸੀ ਵੱਡਾ ਬਲਜੀਤ ਸਿੰਘ ਉਹਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਸੀਬੀਆਈ ਕੋਰਟ ਦੇ ਵਿੱਚ ਇਹਨੂੰ 5 ਸਾਲ ਤੱਕ ਉਤਰੇ।
ਜੀ। ਜੀ। ਜੀ ਜੀ।
ਅਸੀਂ ਸੂਬਾ ਸਿੰਘ ਨੇ ਬਲਜੀਤ ਸਿੰਘ ਨੂੰ ਫੜ ਲਿਆ।
ਜੀ।
ਤੇ ਮੈਂ ਥਾਣਾ 100 ਗਜ ਦੀ ਦੂਰੀ ਤੇ ਆ, 100 150 ਗਜ ਦੀ ਦੂਰੀ ਤੇ ਆ।
ਜੀ।
ਤੇ ਮੈਂ ਗਿਆ ਤੇ ਕਹਿੰਦਾ ਕਿ 4 ਵਜੇ ਆ ਜਾਓ, 9 ਵਜੇ ਫੜਿਆ ਸੀ।
ਜੀ।
4 ਵਜੇ ਆ ਜਾਓ, ਮੈਂ ਛੱਡ ਦੂੰਗਾ।
ਅੱਛਾ।
ਇਹ ਜਿੰਨੀ ਵੀ ਜੁੰਡਲੀ ਸੀ ਨਾ ਜੀਤ ਸਿੰਘ ਸੰਧੂ ਦੀ ਜੁੰਡਲੀ, ਬਲਟੋਏ ਵਾਲਿਆਂ ਬੰਦੇ ਝਬਾਲ ਘੱਲ ਦੇਣੇ, ਝਬਾਲ ਵਾਲਿਆਂ ਭਿੱਖੀਵਿੰਡ ਘੱਲ ਦੇਣੇ, ਭਿੱਖੀਵਿੰਡ ਵਾਲਿਆਂ ਨੇ ਤਰਨ ਤਾਰਨ ਘੱਲ ਦੇਣੇ ਆ।
ਜੀ, ਤੇ ਉਹ ਉਹਦਾ ਕੀ ਕਰਦੇ ਸੀ ਫਿਰ?
ਉਹਨਾਂ ਦੇ ਫਿਰ ਕਾਊਂਟਰ ਕਰ ਦਿੰਦੇ ਸੀ।
ਐਨਕਾਊਂਟਰ ਕਰ
ਵੀ ਮੇਰਾ ਨਾਂ, ਸਾਡਾ ਨਾਂ ਨਾ ਲਓ ਹੁਣ।
ਅੱਛਾ ਜੀ, ਇਹ ਸੂਬਾ ਸਿੰਘ ਨੇ ਖੁਦ ਕੀਤਾ ਤੁਹਾਨੂੰ ਤਸ਼ੱਦਦ?
ਖੁਦ ਕੀਤਾ ਆ। ਇੱਥੋਂ 30 ਕਿਲੋਮੀਟਰ ਸਭਰਾ ਪੁਲਿਸ ਚੌਂਕੀ, ਉੱਥੇ ਖੜ ਕੇ ਇਹਨੇ ਕੀਤਾ।
ਅੱਛਾ, ਕੀ ਹੋਇਆ ਕੀਤਾ ਉਹਨਾਂ ਨੇ?
ਉਹ ਤੇ ਪਹਾੜੀਆਂ ਲੱਤਾਂ ਆ, ਇਹ ਸਿੱਧੀਆਂ ਕਰਕੇ ਪਹਿਲੋਂ ਇੱਕ ਇੱਧਰ ਕਰਤੀ, ਇੱਕ ਇੱਧਰ ਕਰਤੀ, ਉੱਤੇ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਤੇ ਭੁੜਕਦੇ ਰਹੇ ਆ।
ਅੱਛਾ।
ਇਹ ਤਸ਼ੱਦਦ ਆ ਇਹਨਾਂ ਦਾ। ਆੜੇ ਵਾਲ ਆ, ਇਹ ਪਿਛਲੇ ਪਾਸੇ ਫੜ ਲੈਣੇ ਆ ਤੇ ਪਿਛਲੇ ਪਾਸੇ ਇਹਨਾਂ ਨੇ ਗੋਡਾ ਦੇ ਦੇਣਾ ਬੰਦੇ ਨੂੰ। ਸਾਡਾ ਜਿਹੜਾ ਪਰਿਵਾਰ ਆ, ਇਹ ਆਰਮੀ ਨਾਲ ਨੇ। ਸਾਡੇ ਪਾਪਾ ਜੀ ਵੀ, ਸਾਡੇ ਛੋਟਾ ਬ੍ਰਦਰ ਵੀ।
ਅੱਛਾ, ਬ੍ਰਦਰ ਦੇ ਪਿਤਾ ਜੀ ਵੀ ਤੁਹਾਡੇ ਆਰਮੀ 'ਚ ਸੀਗੇ?
ਉਹ ਵੀ ਆਰਮੀ ਸੀ।
ਕਿੰਨੇ ਸਾਲ ਸਰਵਿਸ ਕੀਤੀ ਉਹਨਾਂ ਨੇ?
ਉਹਨਾਂ ਨੇ 21 21 ਸਾਲ ਸਰਵਿਸ ਕੀਤੀ ਆ ਜੀ।
ਮਤਲਬ 21 21 ਸਾਲ ਸਰਵਿਸ ਕਰਨ ਦੇ ਬਾਵਜੂਦ ਤੁਹਾਡੇ ਨਾਲ ਇਹ ਹੋ ਰਿਹਾ ਕਿ ਤੁਹਾਨੂੰ ਆਤੰਕਵਾਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਥਾਣੇ ਦੇ
ਹੁਣ ਫੌਜ ਨੇ ਘੇਰਾ ਪਾਇਆ, ਫਿਰ ਇਹਦੀ ਹਿਰਾਸਤ ਤੋਂ ਸਾਨੂੰ ਛੁਡਾਇਆ ਕਰਨਲ ਕੋਚਰ ਨੇ।
ਇਹ ਤਸ਼ੱਦਦ ਵੇਲੇ ਹੈ ਕਿ ਤਸ਼ੱਦਦ ਤੋਂ ਪਹਿਲਾਂ ਜਾਂ ਬਾਅਦ ਦੀ ਗੱਲ ਕਰਕੇ ਉਸ ਤੋਂ ਪਹਿਲਾਂ ਵਾਲੀ ਗੱਲ?
ਇਹ ਜਦੋਂ ਸਾਨੂੰ ਸਭਰਾਂ ਖੜਦਾ, ਉਹ ਤੋਂ ਪਹਿਲਾਂ ਦੀ ਗੱਲ ਆ।
ਅੱਛਾ।
ਜਦੋਂ ਉਹਨੇ ਸਿੱਧਾ ਹੋ ਕੇ ਖੜਨ ਵਾਸਤੇ ਕਿਹਾ ਤੇ ਇਹਦਾ ਪਿਸ਼ਾਬ ਨਿਕਲ ਗਿਆ ਕੋਰਟ ਦੇ ਵਿੱਚ।
ਅੱਛਾ ਜੀ।
ਇਹ ਐਡਾ ਵੇਖ ਲਓ, ਕਹਿੰਦਾ ਮੈਂ ਸੂਬਾ ਸਰਹੰਦ ਹਾਂ।
ਜੀ।
ਇਹਦਾ ਪਿਸ਼ਾਬ ਨਿਕਲ ਗਿਆ ਕੋਰਟ ਦੇ ਵਿੱਚ। ਇਹਨੇ, ਮੈਂ ਤੁਹਾਨੂੰ ਦੱਸਦਾ, ਜੇ ਕੋਈ ਮੁਲਾਜ਼ਮ ਸੀ ਨਾ ਜਿਹੜਾ ASI level ਦਾ, ਉਹ ਥਾਣੇ 'ਚ ਕੰਬਦਾ ਹੁੰਦਾ ਸੀ ਵੀ ਪਤਾ ਨਹੀਂ ਇਹਨੇ ਕੰਜਰ ਨੇ ਕਾਊਂਟਰ ਸਾਡਾ ਕਰ ਦੇਣਾ ਰਾਤ ਨੂੰ।
ਜੀ, ਮਤਲਬ ਸੂਬਾ ਸਿੰਘ ਤੇ?
ਸੂਬਾ ਸਿੰਘ ਤੋਂ। ਔਰ ਇਹ ਕਹਿੰਦਾ ਮੈਂ ਆਪਣਾ ਕਫਨ ਲਿਆ, ਜਿੰਨੇ ਮੇਰੇ ਨਾਲ ਆਉਣਾ ਆ ਜਾਓ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice_of_punjab। ਬੀਤੀ ਦਿਨੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਸ਼ਿਵ ਸੈਨਾ ਨੇਤਾ ਸੁਧੀਰ ਸੂਰੀ ਦੀ ਮਾਮਲੇ ਦੇ ਵਿੱਚ ਬੰਦ ਸੰਦੀਪ ਸਿੰਘ ਸੰਨੀ ਵੱਲੋਂ ਤਿੰਨ ਪੁਲਿਸ ਇੰਸਪੈਕਟਰ ਨਾਲ ਲੜਾਈ ਕੀਤੀ ਜਾਂਦੀ ਹੈ। ਇਸ ਦੌਰਾਨ ਇੱਕ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਜਾਂਦੀ ਹੈ। ਸੂਬਾ ਸਿੰਘ ਦੀ ਮੌਤ ਤੋਂ ਬਾਅਦ ਅਜਿਹੀਆਂ ਪਰਤਾਂ ਖੁੱਲੀਆਂ ਕਿ ਲੋਕ ਸਾਹਮਣੇ ਆ ਗਏ। ਸੂਬਾ ਸਿੰਘ ਉਹੀ ਵਿਅਕਤੀ ਹੈ ਜਿਸ ਨੇ Punjab ਦੇ ਵਿੱਚ ਆਤੰਕਵਾਦ ਦੇ ਸਮੇਂ ਕਾਫੀ ਤਸ਼ੱਦਦ ਕੀਤਾ ਸੀ ਲੋਕਾਂ 'ਚ। ਉਹਨਾਂ 'ਚ ਇੱਕ ਪਰਿਵਾਰ ਦੇ ਨਾਲ ਮੈਂ ਮੌਜੂਦ ਹਾਂ। ਤੁਹਾਨੂੰ ਇੱਥੇ ਇਹ ਵੀ ਦੱਸ ਦੇਵਾਂ ਕਿ ਇਹ ਉਹੀ ਪਰਿਵਾਰ ਹੈ ਜਿਸ ਨੇ ਸੂਬਾ ਸਿੰਘ ਨੂੰ 5 ਸਾਲ ਦੀ ਸਜ਼ਾ ਕਟਵਾਈ ਸੀ। ਸਜ਼ਾ ਕਿਉਂ ਹੋਈ ਸੀ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਹੈ ਪਰਮਜੀਤ ਸਿੰਘ ਜੀ, ਮਾਲੂਵਾਲ ਪਿੰਡ ਤੋਂ, ਤਰਨਤਾਰਨ ਦਾ ਪਿੰਡ ਹੈ ਮਾਲੂਵਾਲ। ਪਰਮਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੀਤ ਸਿੰਘ ਜੀ, ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਸੂਬਾ ਸਿੰਘ ਜਿਹੜੀ ਗੱਲ ਕੀਤੀ ਤੁਸੀਂ ਕਿ 5 ਸਾਲ ਦੀ ਉਹਨੂੰ ਸਜ਼ਾ ਹੋਈ ਹੈ, ਇਹ ਕਿੱਦਾਂ ਹੋਈ ਸੀ, ਕਿਹੜੀ ਕੋਰਟ 'ਚ ਹੋਈ ਸੀ, ਕਦੋਂ ਹੋਈ ਸੀ, ਕਿਸ ਕਰਕੇ ਹੋਈ ਸੀ?
ਇਹ ਦੇਖੋ ਜੀ, ਸਾਡਾ ਬ੍ਰਦਰ ਸੀ ਵੱਡਾ।
ਜੀ।
ਬਲਜੀਤ ਸਿੰਘ।
ਜੀ।
ਉਹਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਸੀਬੀਆਈ ਕੋਰਟ ਦੇ ਵਿੱਚ ਇਹਨੂੰ 5 ਸਾਲ ਦੀ।
ਜੀ।
ਅਸੀਂ ਨਾ ਝਬਾਲ ਗਏ ਸਾਂ, ਮੈਂ ਤੇ ਬਲਜੀਤ ਸਿੰਘ।
ਜੀ।
ਤੇ ਘਰ ਦਾ ਸਮਾਨ ਲਿਆਉਣਾ ਸੀ, ਖਾਦ ਖੂਦ ਲਿਆਉਣੀ ਸੀ।
ਜੀ।
ਤੇ ਇਹਨੇ ਸੂਬਾ ਸਿੰਘ ਨੇ, ਜਦੋਂ ਅਸੀਂ ਝਬਾਲ ਅੱਡੇ 'ਚ ਜਾ ਕੇ ਉਤਰੇ, ਤੇ ਸੂਬਾ ਸਿੰਘ ਨੇ ਬਲਜੀਤ ਸਿੰਘ ਨੂੰ ਫੜ ਲਿਆ।
ਜੀ। ਜੀ।
ਤੇ ਮੈਂ ਥਾਣਾ 100 ਗਜ ਦੀ ਦੂਰੀ ਤੇ ਆ, 100-150 ਗਜ ਦੀ ਦੂਰੀ ਤੇ ਆ।
ਜੀ।
ਤੇ ਮੈਂ ਗਿਆ ਤੇ ਕਹਿੰਦਾ ਕਿ 4 ਵਜੇ ਆ ਜਾਓ, 9 ਵਜੇ ਫੜਿਆ ਸੀ।
ਜੀ।
4 ਵਜੇ ਆ ਜਾਓ, ਮੈਂ ਛੱਡ ਦੂੰਗਾ।
ਜੀ।
ਅਸੀਂ ਇੱਥੇ ਆਣ ਕੇ ਪੰਚਾਇਤ ਲੈ ਕੇ ਗਏ ਇਹਦੇ ਕੋਲ।
ਜੀ।
ਇਹ ਜਾਂਦਿਆਂ ਨੂੰ ਬੈਠਾ, ਕਹਿੰਦਾ ਕਿ ਮੈਂ ਇੱਕ ਦੋ ਦਿਨ ਪੁੱਛਗਿੱਛ ਕਰਨੀ ਆ ਤਾਂ ਮੈਂ ਛੱਡ ਦੂੰਗਾ।
ਜੀ।
ਅਸੀਂ 10 ਦਿਨ ਤੱਕ ਬਲਜੀਤ ਸਿੰਘ ਨੂੰ ਮਿਲਦੇ ਰਹੇ ਆ ਜੀ।
ਅੱਛਾ ਜੀ।
ਉਹਨੂੰ ਰੋਟੀ ਕੱਪੜਾ ਦੇ ਕੇ ਆਉਂਦੇ ਰਹੇ ਆ। ਬਲਜੀਤ ਸਿੰਘ ਕੋਲ ਤੁਰਿਆ ਨਹੀਂ ਜਾਂਦਾ। ਦੂਜੇ ਤੀਜੇ ਦਿਨ ਜਦੋਂ ਅਸੀਂ ਗਏ ਆ ਨਾ, ਇੰਨਾ ਟਾਰਚਰ ਕੀਤਾ ਸੀ।
ਅੱਛਾ ਜੀ। ਅੱਛਾ ਜੀ।
ਬੋਲਿਆ ਵੀ ਬਹੁਤ ਘੱਟ ਜਾਂਦਾ ਸੀ। ਕਹਿੰਦਾ ਕਿ ਮੈਨੂੰ ਛਡਾ ਲਓ।
ਜੀ।
ਸਾਡੇ ਤੋਂ ਦੇਖੋ ਜੀ, 10 ਦਿਨ ਦੇ ਵਗ ਵਿੱਚ ਸਾਡਾ ਇੱਕ ਛੋਟਾ ਬ੍ਰਦਰ ਆ 22 Punjab ਦੇ ਵਿੱਚ, ਉਹ ਵੀ ਬਲਜੀਤ ਸਿੰਘ ਨੂੰ ਮਿਲ ਕੇ ਗਿਆ।
ਭਾਰਤੀ ਸੈਨਾ ਦੇ ਵਿੱਚ ਹੈ?
ਭਾਰਤੀ ਸੈਨਾ 22 Punjab ਦੇ ਵਿੱਚ।
ਅੱਛਾ ਜੀ।
ਉਹਦੀ ਜਿਹੜੀ ਹੈਗੀ ਸੀ ਰੈਜੀਮੈਂਟ, ਉਹ ਪਠਾਨਕੋਟ ਸੀ।
ਅੱਛਾ ਜੀ।
ਉਹ ਵੀ ਮਿਲ ਕੇ ਗਿਆ। 10 ਦਿਨ ਤੱਕ ਮਿਲਦੇ ਰਹੇ। ਮੁੜ ਕੇ ਅਸੀਂ ਇਹਨੂੰ ਪੰਚਾਇਤ ਲੈ ਕੇ ਮਿਲੇ, ਕਹਿੰਦਾ ਕਿ ਇਹਨੇ ਸਾਨੂੰ ਜਵਾਬ ਦੇ ਦਿੱਤਾ।
ਅੱਛਾ ਜੀ, ਸੂਬਾ ਸਿੰਘ ਨੇ ਕਹਿ ਦਿੱਤਾ ਕਿ
ਮੈਂ ਫੜਿਆ ਨਹੀਂ ਗਾ, ਬਲਜੀਤ ਸਿੰਘ ਨਹੀਂ ਫੜਿਆ ਮੈਂ।
ਪਹਿਲਾਂ ਤਾਂ ਮੰਨਦੇ ਪਏ ਸੀਗੇ?
ਪਹਿਲਾਂ ਦੇਖਦੇ ਰਹੇ ਅਸੀਂ, ਸਭ ਕੁਝ, ਰੋਟੀ ਦੇ ਕੇ ਆਉਂਦੇ ਰਹੇ ਹਾਂ।
ਪੰਚਾਇਤ ਵੀ ਨਾਲ ਸੀ ਉਦੋਂ ਤਾਂ?
ਪੰਚਾਇਤ ਵੀ ਵੇਖ ਕੇ ਆਉਂਦੀ ਰਹੀ ਹੈ, ਪੰਚਾਇਤ ਦੇ ਵਿੱਚੋਂ ਗਵਾਹੀਆਂ ਵੀ ਦਿੱਤੀਆਂ ਪੰਚਾਇਤ ਵਾਲਿਆਂ ਨੇ।
ਅੱਛਾ ਜੀ, ਫਿਰ?
ਫਿਰ ਇਹਨਾਂ ਨੇ ਬਲਜੀਤ ਸਿੰਘ ਨੂੰ ਲਾਪਤਾ ਕਰਤਾ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ, ਸਾਡੇ ਵਸੀਲੇ ਸੀ, ਅਸੀਂ, ਸਾਡਾ ਛੋਟਾ ਬ੍ਰਦਰ 22 Punjab ਦੇ ਵਿੱਚ ਹੀ, ਅਸੀਂ ਉੱਥੇ ਗਏ ਪਠਾਨਕੋਟ ਦੇ ਵਿੱਚ।
ਜੀ।
ਉੱਥੋਂ ਉੱਥੇ ਕਰਨਲ ਰਵਿੰਦਰ ਸਿੰਘ ਨੇ, ਉਹਨੇ ਲੈਟਰ ਦਿੱਤੀ ਹੈ ਕਿ ਕਹਿੰਦੇ ਆ ਕਿ ਤੁਸੀਂ ਜਾ ਕੇ ਡੀਸੀ ਨੂੰ ਮਿਲ ਲਓ।
ਜੀ।
ਉਸ ਵੇਲੇ ਪੁਲਿਸ ਜ਼ਿਲ੍ਹਾ ਤਰਨਤਾਰਨ ਸੀ ਤੇ ਡੀਸੀ ਸਰਬਜੀਤ ਸਿੰਘ ਅੰਮ੍ਰਿਤਸਰ ਸੀ। ਸਾਡਾ ਜ਼ਿਲ੍ਹਾ ਅੰਮ੍ਰਿਤਸਰ ਸੀ ਉਸ ਵੇਲੇ।
ਜੀ।
ਅਸੀਂ ਡੀਸੀ ਸਰਬਜੀਤ ਸਿੰਘ ਮਿਲੇ, ਡੀਸੀ ਸਰਬਜੀਤ ਸਿੰਘ ਨੇ ਸਾਨੂੰ ਇੱਕ ਲੈਟਰ ਦਿੱਤੀ, ਕਹਿੰਦਾ ਐਸਐਸਪੀ ਨਰਿੰਦਰਪਾਲ ਸਿੰਘ ਨੂੰ ਮਿਲ ਲਓ।
ਜੀ।
ਅਸੀਂ ਨਰਿੰਦਰਪਾਲ ਨੂੰ ਮਿਲੇ, ਨਰਿੰਦਰਪਾਲ ਕਹਿੰਦਾ ਖੂਬੀ ਰਾਮ ਨੂੰ ਮਿਲ ਲਓ।
ਜੀ, ਖੂਬੀ ਰਾਮ ਕੌਣ ਸੀ?
ਖੂਬੀ ਰਾਮ ਐਸਪੀ ਆਪਰੇਸ਼ਨ ਸੀ ਉੱਥੇ।
ਤਰਨ ਤਾਰਨ ਦੇ ਵਿੱਚ?
ਹਾਂਜੀ।
ਜੀ।
ਸਾਨੂੰ ਪਤਾ ਲੱਗਾ ਪਈ ਇਹ ਹੁਣ ਸਾਨੂੰ ਟਰਕਾਉਂਦੇ ਆ।
ਅੱਛਾ ਜੀ।
ਅਸੀਂ ਦੇਖੋ ਜੀ, ਸਾਡੇ ਕੋਲ ਇੱਕ ਲੈਟਰ ਸੀ ਜਿਹੜੀ ਉਹਨਾਂ ਨੇ ਆਰਮੀ ਵਾਲਿਆਂ ਦਿੱਤੀ ਸੀ ਵੀ ਤੁਸੀਂ ਕਰਨਲ ਕੋਚਰ ਆ ਤੇ ਸਾਡੀ ਅਰੇਂਜਮੈਂਟ ਆ 12 Punjab ਉੱਥੇ ਖਾਲੜਾ ਬਾਰਡਰ ਤੇ, ਉਹਨਾਂ ਨੂੰ ਮਿਲ ਲਓ।
ਅੱਛਾ ਜੀ।
ਤੁਹਾਡਾ ਸਹਿਯੋਗ ਦੇਣਗੇ ਤੁਹਾਡੇ ਕੇਸ ਦੇ ਵਿੱਚ।
ਜੀ।
ਅਸੀਂ ਕਰਨਲ ਕੋਚਰ ਨੂੰ ਮਿਲੇ ਆ, ਉਹਨਾਂ ਦੇ ਇੱਥੇ ਝਬਾਲ ਸੀ ਡਿਊਟੀ।
ਜੀ।
ਜਦੋਂ ਮਿਲੇ ਆ ਤੇ ਕਰਨਲ ਕੋਚਰ ਨੇ ਆਇਆ ਆ, ਇਹਨੇ ਸੂਬਾ ਸਿੰਘ ਨੇ ਕੋਈ ਜਵਾਬ ਨਹੀਂ ਦਿੱਤਾ।
ਜੀ। ਅੱਛਾ ਜੀ।
ਉਹ ਤੋਂ ਬਾਅਦ ਮੇਜਰ ਸੋਹੀ ਆ, ਖਾਲੜਾ ਬਾਰਡਰ ਵਾਲਾ, ਉਹ ਵੀ ਆਇਆ, ਕਰਨਲ ਕੋਚਰ ਦੋਵੇਂ ਆਏ ਆ।
ਅੱਛਾ ਜੀ।
ਝਬਾਲ ਥਾਣੇ ਵੀ ਆਏ ਆ, ਫਿਰ ਉਹ ਸਟਾਫ, ਸੀਆਈਏ ਸਟਾਫ ਤਰਨ ਤਾਰਨ ਵੀ ਗਏ ਆ।
ਅੱਛਾ ਜੀ।
ਕਿਉਂਕਿ ਪੁਲਿਸ ਦੇ ਕੁਝ ਵਸੀਲੇ ਇਹੋ ਜਿਹੇ ਵੀ ਸੀ ਵੀ ਆਂਹਦੇ ਸੀ ਵੀ ਸ਼ਾਇਦ ਕੋਈ ਇਹਨੇ ਰਾਤ ਬਰਾਤੇ ਬੰਦਾ ਬਾਹਰ ਕਰ ਦਿੱਤਾ ਹੋਵੇ।
ਅੱਛਾ ਜੀ।
ਇਹ ਵਟਾ ਲੈਂਦੇ ਸੀ ਬੰਦੇ।
ਵਟਾ ਲੈਂਦੇ ਮਤਲਬ?
ਇਹਦਾ ਇੱਕ ਕੁੜਮ ਵੀ ਸੀ।
ਅੱਛਾ ਜੀ।
Punjab ਪੁਲਿਸ ਦੇ ਵਿੱਚ ਇੰਸਪੈਕਟਰ, ਉਹ ਮਰ ਗਿਆ ਹੁਣ।
ਅੱਛਾ ਜੀ।
ਮੇਜਰ ਸਿੰਘ।
ਅੱਛਾ ਜੀ।
ਇਹ ਜਿੰਨੀ ਵੀ ਜੁੰਡਲੀ ਸੀ ਨਾ, ਜੀਤ ਸਿੰਘ ਸੰਧੂ ਦੀ ਜੁੰਡਲੀ, ਵਲਟੋਹੇ ਵਾਲਿਆਂ ਬੰਦੇ ਝਬਾਲ ਘੱਲ ਦੇਣੇ, ਝਬਾਲ ਵਾਲਿਆਂ ਭਿੱਖੀਵਿੰਡ ਘੱਲ ਦੇਣੇ, ਭਿੱਖੀਵਿੰਡ ਵਾਲਿਆਂ ਨੇ ਤਰਨ ਤਾਰਨ ਘੱਲ ਦੇਣੇ ਆ।
ਜੀ। ਤੇ ਉਹ ਉਹਦਾ ਕੀ ਕਰਦੇ ਸੀ ਫਿਰ?
ਉਹਨਾਂ ਦੇ ਫਿਰ ਕਾਊਂਟਰ ਕਰ ਦਿੰਦੇ ਸੀ।
ਐਨਕਾਊਂਟਰ ਕਰ ਦਿੰਦੇ ਸੀ ਉਹਨਾਂ
ਸਰ, ਇਹ ਪੰਜ ਪੰਜ 10 10 ਕਾਊਂਟਰ ਇੱਕ ਥਾਣੇ 'ਚ ਰੋਜ਼ ਹੁੰਦੇ ਸੀ।
ਅੱਛਾ ਜੀ।
ਤਰਨ ਤਾਰਨ ਦੇ ਮੜ੍ਹੀਆਂ ਦੇ ਵਿੱਚ ਕੋਈ 100 ਦੇ ਕਰੀਬ ਲਾਸ਼ਾਂ ਦੇ ਸੰਸਕਾਰ ਹੁੰਦੇ ਸੀ ਸ਼ਾਮ ਤੱਕ।
ਰੋਜ਼ ਦੇ?
ਰੋਜ਼। ਕਿਸੇ ਨੂੰ, ਕਿਸੇ ਥਾਣੇਦਾਰ ਨੇ ਜਾਣਾ, ਪੰਜ ਪੰਜ ਬੰਦੇ ਲੈ ਕੇ ਜਾਣਾ।
ਅੱਛਾ ਜੀ।
ਤੇ ਥੋੜ੍ਹਾ ਬਹੁਤਾ ਬਾਲਣ ਪਾ ਕੇ ਜਿਹੜੇ ਅੱਧਮ ਧੋਏ ਹੋਏ, ਬਾਕੀ ਨਹਿਰ ਸੁੱਟ ਦੇਣੇ ਆ।
ਨਹਿਰ 'ਚ ਸੁੱਟ ਦਿੰਦੇ ਬਾਕੀ ਲਾਸ਼ਾਂ?
ਬਾਕੀ ਨਹਿਰ 'ਚ ਇਹਨਾਂ ਲਾਸ਼ਾਂ ਸੁੱਟ ਦੇਣੀਆਂ।
ਅੱਛਾ ਜੀ।
ਜਿਹਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਸਟੇਟਮੈਂਟ ਹੋਈ ਆ।
ਜੀ।
ਮਨੁੱਖੀ ਅਧਿਕਾਰਾਂ ਦੇ ਕੇਸ ਦੇ ਵਿੱਚ ਵੀ ਰਾਜਸਥਾਨ ਫੀਡਰ ਵਾਲਾ ਕਿਹਾ ਵੀ ਸਾਡੇ ਨਾਲ ਇਹ ਕੰਮ ਨਾ ਕਰੋ, ਨਹਿਰ 'ਚ ਲਾਸ਼ਾਂ ਨਾ ਲਿਆਓ।
ਅੱਛਾ ਜੀ।
ਉਹ ਸਰਕਾਰ ਨੇ ਗਿਲਾ ਜ਼ਾਹਰ ਕੀਤਾ ਆ, ਸੈਂਟਰ ਕੋਲ ਵੀ ਕੀਤਾ ਉਹਨਾਂ ਨੇ।
ਜੀ।
ਜਦੋਂ ਫਿਰ ਅਸੀਂ ਬਲਜੀਤ ਸਿੰਘ ਦੇ ਕੇਸ ਦੀ ਪੈਰਵਾਈ ਕਰਨ ਲੱਗ ਪਏ, ਸੂਬਾ ਸਿੰਘ ਪਤਾ, ਸੂਬਾ ਸਿੰਘ ਨੇ ਸਾਨੂੰ ਗੱਗੋਬੇ ਅੱਡੇ ਤੋਂ ਸਭਰਾਂ ਪੁਲਿਸ ਚੌਂਕੀ ਲੈ ਕੇ ਗਿਆ।
ਜੀ। ਅੱਛਾ ਜੀ। ਤੁਹਾਨੂੰ?
ਸਾਨੂੰ।
ਅੱਛਾ ਜੀ।
ਉੱਥੇ ਫਿਰ ਖੜ੍ਹ ਕੇ ਇਹਨੇ ਸਾਡੇ ਨਾਲ ਬੜਾ ਅਣਮਨੁੱਖੀ ਤਸ਼ੱਦਦ ਕੀਤਾ, ਸਾਡੇ ਸਾਰਾ ਸਰੀਰ ਪਾੜਿਆ।
ਤੁਹਾਡੇ ਨਾਲ ਵੀ ਤਸ਼ੱਦਦ ਕੀਤਾ?
ਹਾਂ, ਸਾਡੇ ਵੀ ਅਸੀਂ ਬਲਜੀਤ ਸਿੰਘ ਦੇ ਕੇਸ ਦੀ ਪੈਰਵਾਈ ਨਾ ਕਰੀਏ।
ਅੱਛਾ, ਪੈਰਵਾਈ ਨਾ ਕਰਨ ਕਿ ਭਰਾ ਜਿਹੜਾ ਲਾਪਤਾ ਉਹਦੀ ਪੈਰਵਾਈ ਕਰੋਗੇ ਤੇ ਤੁਹਾਡੇ ਨਾਲ ਨਾ ਕਰੋ ਤਾਂ ਤਸ਼ੱਦਦ ਕੀਤਾ?
ਹਾਂ, ਤਾਂ ਤਸ਼ੱਦਦ ਕੀਤਾ।
ਅੱਛਾ।
ਵੀ ਸਾਡਾ ਨਾਂ ਨਾ ਲਓ ਹੁਣ।
ਅੱਛਾ ਜੀ, ਇਹ ਸੂਬਾ ਸਿੰਘ ਨੇ ਖੁਦ ਕੀਤਾ ਤੁਹਾਨੂੰ ਤਸ਼ੱਦਦ?
ਖੁਦ ਕੀਤਾ ਆ, ਇੱਥੋਂ 30 ਕਿਲੋਮੀਟਰ ਸਭਰਾਂ ਪੁਲਿਸ ਚੌਂਕੀ, ਉੱਥੇ ਖੜ੍ਹ ਕੇ ਇਹਨੇ ਕੀਤਾ।
ਅੱਛਾ, ਕੀ ਹੋਇਆ ਕੀਤਾ ਉਹਨਾਂ ਨੇ?
ਉੱਥੇ ਇਹ ਆਹ ਜਿਹੜੀਆਂ ਲੱਤਾਂ ਆ, ਇਹ ਸਿੱਧੀਆਂ ਕਰਕੇ ਪਹਿਲੋਂ ਇੱਕ ਇੱਧਰ ਕਰਤੀ, ਇੱਕ ਇੱਧਰ ਕਰਤੀ, ਉੱਤੇ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਤੇ ਭੁੜਕਦੇ ਰਹੇ ਆ।
ਅੱਛਾ।
ਇਹ ਤਸ਼ੱਦਦ ਆ ਇਹਨਾਂ ਦਾ। ਆਹ ਜਿਹੜੇ ਵਾਲ ਆ, ਇਹ ਪਿਛਲੇ ਪਾਸੇ ਫੜ ਲੈਣੇ ਆ ਤੇ ਪਿਛਲੇ ਪਾਸੇ ਇਹਨਾਂ ਨੇ ਗੋਡਾ ਦੇ ਦੇਣਾ ਬੰਦੇ ਨੂੰ।
ਅੱਛਾ, ਤੁਹਾਡੇ ਕੇਸਾਂ ਤੋਂ ਪਕੜ ਕੇ ਤੁਹਾਨੂੰ?
ਕੇਸਾਂ ਤੋਂ ਪਕੜ ਕੇ ਵੀ ਬੰਦੇ ਨੂੰ, ਇੱਥੋਂ ਤੱਕ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇਹ ਜਿਹੜੇ ਭਾਵੇਂ ਜਿਹਨੂੰ ਵੀ ਇੰਟਰੋਗੇਸ਼ਨ ਕਰਦੇ, ਉਹਦੇ ਜੋ ਵੀ ਲੀੜੇ ਹੁੰਦੀ, ਉਹਦੇ ਮੂੰਹ 'ਚ ਪਾਉਂਦੇ ਸੀ, ਮੂੰਹ ਬੰਨ੍ਹਦੇ ਸੀ ਵੀ ਇਹ ਰੋਵੇ ਨਾ।
ਅੱਛਾ, ਰੌਲਾ ਨਾ ਪਾਵੇ, ਰੋਵੇ ਨਾ।
ਇਹ ਸੀ ਇਹਨਾਂ ਦਾ। ਫਿਰ ਉੱਥੇ ਇੱਕ ਐਫੀਡੇਵਿਟ ਬਣਾਇਆ ਇਹਨੇ, ਸੂਬਾ ਸਿੰਘ ਨੇ।
ਅੱਛਾ ਜੀ।
ਉਹਦੇ ਵਿੱਚ ਇਹ ਲਿਖਿਆ ਸੀ ਕਿ ਮੈਂ ਅੱਜ ਤੋਂ ਬਾਅਦ ਬਲਜੀਤ ਸਿੰਘ ਦੇ ਕੇਸ ਦੀ ਪੈਰਵਾਈ ਨਹੀਂ ਕਰੂੰਗਾ।
ਅੱਛਾ, ਜਿਹਦੇ ਲਈ ਤੁਹਾਨੂੰ ਤਸ਼ੱਦਦ ਕੀਤਾ ਗਿਆ ਸੀ।
ਹਾਂ, ਜੇ ਬਲਜੀਤ ਸਿੰਘ ਦੇ ਕੇਸ ਦੀ ਮੈਂ ਅੱਜ ਤੋਂ ਬਾਅਦ ਪੈਰਵਾਈ ਨਹੀਂ ਕਰੂੰਗਾ।
ਅੱਛਾ ਜੀ।
ਸਾਨੂੰ ਉੱਥੇ ਪੁਲਿਸ ਦੇ ਮੁਲਾਜ਼ਮ, ਚਲੋ ਸਾਰੇ ਮੁਲਾਜ਼ਮ ਇਹੋ ਜਿਹੇ ਨਹੀਂ ਹੁੰਦੇ, ਇੱਕ ਆਂਹਦਾ, ਕਹਿੰਦਾ ਦਸਤਖਤ ਕਰ ਦਿਓ, ਇੱਥੋਂ ਨਿਕਲੋ ਇੱਥੋਂ।
ਅੱਛਾ ਜੀ।
ਦਸਤਖਤ ਕਰ ਦਿਓ, ਉਹਨੇ ਤੁਹਾਨੂੰ ਦਸਤਖਤ ਕਰਨ ਵਾਸਤੇ ਕਹਿਣਾ, ਨਿਕਲ ਜਾਓ।
ਅੱਛਾ ਜੀ।
ਅਸੀਂ ਦਸਤਖਤ ਕੀਤੇ, ਕਹਿੰਦਾ ਕਿ ਅੱਜ ਤੋਂ ਬਾਅਦ ਜੇ ਕਾਰਵਾਈ ਕੀਤੀ ਤਾਂ ਤੁਹਾਨੂੰ ਵੀ ਹਰੀਕੇ ਦਰਿਆ ਦੇ ਵਿੱਚ ਸੁੱਟ ਦੂੰਗਾ।
ਅੱਛਾ, ਮਤਲਬ ਤੁਹਾਡਾ ਵੀ ਇਨਕਾਊਂਟਰ ਕਰਕੇ
ਤੁਹਾਡਾ ਵੀ ਐਨਕਾਊਂਟਰ ਕਰ ਦੂੰਗਾ।
ਇਹੀ ਮਤਲਬ ਹੋਇਆ ਨਾ?
ਇਹੋ ਮਤਲਬ ਸੀ।
ਅੱਛਾ ਜੀ।
ਜਿਹੜੀ ਕਿ ਇਹ ਸਟੇਟਮੈਂਟ ਸਾਡੀ ਸੀਬੀਆਈ ਕੋਰਟ ਪਟਿਆਲਾ ਦੇ ਵਿੱਚ ਵੀ ਹੋਈ ਆ।
ਅੱਛਾ ਜੀ।
ਸੀਬੀਆਈ ਕੋਰਟ ਉੱਥੇ ਵੀ ਹੋਈ ਆ।
ਫਿਰ ਤੁਸੀਂ ਤਾਂ ਐਫੀਡੇਵਿਟ ਦੇ ਦਿੱਤਾ ਸੀ ਕਾਰਵਾਈ ਨਹੀਂ ਕਰਨੀ, ਫਿਰ ਕਾਰਵਾਈ ਕਦੋਂ ਹੋਈ?
ਤੇ ਕਾਰਵਾਈ ਤਾਂ ਇਹ ਜਾਰੀ ਰੱਖੀ।
ਅੱਛਾ, ਕਾਰਵਾਈ ਜਾਰੀ ਰੱਖੀ, ਸਿਰਫ ਐਫੀਡੇਵਿਟ ਦਿੱਤਾ।
ਫਿਰ ਉਹ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਾਨ ਬਚਾਓ ਇਹਦੇ ਕੋਲੋਂ।
ਅੱਛਾ ਜੀ।
ਇਹਨੇ ਤੁਹਾਡਾ ਵੀ ਕਾਊਂਟਰ ਕਰ ਦੇਣਾ ਉੱਥੇ, ਪੁਲਿਸ ਮੁਲਾਜ਼ਮ ਕਹਿੰਦੇ।
ਅੱਛਾ ਜੀ।
ਕਹਿੰਦੇ ਤੁਹਾਨੂੰ, ਕਹਿੰਦਾ ਲਿਖ ਦਿਓ, ਤੁਸੀਂ ਲਿਖ ਕੇ ਗਾਂਹ ਜਾਓ, ਜੋ ਕੰਮ ਤੁਸੀਂ ਕਰਨਾ ਕਰ ਦਿਓ ਮੁੜ ਕੇ।
ਅੱਛਾ।
ਪੁਲਿਸ ਇਹੋ ਜਿਹੀ ਨਹੀਂ ਹੈਗੀ ਵਿੱਚ, ਕਈ ਬੜੇ ਬੜੇ ਸਿੱਖ ਮਾਈਂਡ ਆਦਮੀ ਹੈਗੇ।
ਇਹ ਜਦੋਂ ਤੁਹਾਨੂੰ ਤਸ਼ੱਦਦ ਕੀਤਾ, ਉਸ ਤੋਂ ਪਹਿਲਾਂ ਵੀ ਇੱਕ ਵਾਰੀ ਫੜ ਕੇ ਲੈ ਗਏ ਸੀ, ਉਹ ਕੌਣ ਛੁਡਾ ਕੇ ਲਿਆਇਆ ਸੀ ਤੁਹਾਨੂੰ?
ਉਹ ਸਾਨੂੰ ਕਰਨਲ ਕੋਚਰ ਨੇ ਛਡਾਇਆ ਸੀ ਜੀ।
ਅੱਛਾ, ਜਿਨ੍ਹਾਂ ਦੀ ਤੁਸੀਂ ਜ਼ਿਕਰ ਕਰ ਰਹੇ
ਜਿਨ੍ਹਾਂ ਦਾ ਜ਼ਿਕਰ ਕੀਤਾ।
ਜਿਹੜੇ ਤੁਹਾਡੀ ਮਦਦ ਕਰ ਰਹੇ ਸੀ ਤੁਹਾਡੇ ਭਰਾ ਦੇ ਰੈਜੀਮੈਂਟ ਦੇ।
ਜਦੋਂ ਅਸੀਂ ਝਬਾਲ ਗਏ ਆ ਨਾ ਜੀ, ਇਹਨੇ ਇਹੋ ਟਾਈਮ ਸੀ 5-6 ਵਜੇ ਦਾ ਰਾਤ ਸ਼ਾਮ ਦਾ।
ਜੀ। ਜੀ।
ਉੱਥੇ ਸਾਨੂੰ ਚੁੱਕ ਕੇ ਲੈ ਗਿਆ ਇਹ।
ਅੱਛਾ ਜੀ।
ਵੀ ਤੁਸੀਂ ਕਿਉਂ ਕਾਰਵਾਈ ਕਰਦੇ ਜੋ? ਸਾਡਾ ਜਿਹੜਾ ਪਰਿਵਾਰ ਆ, ਇਹ ਆਰਮੀ ਨਾਲ ਨੇ, ਸਾਡੇ ਪਾਪਾ ਜੀ ਵੀ, ਸਾਡੇ ਛੋਟਾ ਬ੍ਰਦਰ ਵੀ।
ਅੱਛਾ, ਬ੍ਰਦਰ ਦੇ ਪਿਤਾ ਜੀ ਵੀ ਤੁਹਾਡੇ ਆਰਮੀ 'ਚ ਸੀਗੇ?
ਉਹ ਵੀ ਆਰਮੀ ਸੀ।
ਕਿੰਨੇ ਸਾਲ ਸਰਵਿਸ ਕੀਤੀ ਉਹਨਾਂ ਨੇ?
ਉਹਨਾਂ ਨੇ 21-21 ਸਾਲ ਸਰਵਿਸ ਕੀਤੀ ਆ ਜੀ।
ਮਤਲਬ 21-21 ਸਾਲ ਸਰਵਿਸ ਕਰਨ ਦੇ ਬਾਵਜੂਦ ਤੁਹਾਡੇ ਨਾਲ ਇਹ ਹੋ ਰਿਹਾ ਕਿ ਤੁਹਾਨੂੰ ਆਤੰਕਵਾਦੀ ਘੋਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹਨਾਂ ਨੇ ਤਾਂ ਸਾਨੂੰ ਬੜਾ ਜਲੀਲ ਕੀਤਾ। ਸਾਡੇ ਤੋਂ ਛੋਟਾ ਆਰਡੀਨਰੀ ਕੈਪਟਨ ਆ ਬਾਈ, Punjab ਚੋਂ ਰਿਟਾਇਰ ਹੋਇਆ।
ਅੱਛਾ।
ਫਿਰ ਸਾਨੂੰ ਫੌਜ ਨੇ ਘੇਰਾ ਪਾਇਆ।
ਜਦੋਂ ਤੁਹਾਨੂੰ ਫੜ ਕੇ ਲੈ ਗਏ?
ਜਦੋਂ ਫੜ ਕੇ ਲੈ ਗਏ।
ਫਿਰ ਥਾਣੇ ਦੇ
ਹੁਣ ਫੌਜ ਨੇ ਘੇਰਾ ਪਾਇਆ, ਫਿਰ ਇਹਦੀ ਹਿਰਾਸਤ ਤੋਂ ਸਾਨੂੰ ਛੁਡਾਇਆ ਕਰਨਲ ਕੋਚਰ ਨੇ।
ਤਸ਼ੱਦਦ ਵੇਲੇ ਹੈ ਕਿ ਤਸ਼ੱਦਦ ਤੋਂ ਪਹਿਲਾਂ ਜਾਂ ਬਾਅਦ ਦੀ ਗੱਲ ਕਰਕੇ, ਉਸ ਤੋਂ ਪਹਿਲਾਂ ਵਾਲੀ ਗੱਲ?
ਇਹ ਜਦੋਂ ਸਾਨੂੰ ਸਭਰਾਂ ਖੜਦਾ, ਉਸ ਤੋਂ ਪਹਿਲਾਂ ਦੀ ਗੱਲ ਆ।
ਅੱਛਾ, ਸਭਰਾਵਾਂ ਤੋਂ ਪਹਿਲਾਂ ਦੀ, ਸਭਰਾਵਾਂ 'ਚ ਜਾ ਕੇ ਤੁਹਾਡੇ ਨਾਲ ਤਸ਼ੱਦਦ ਹੋਇਆ।
ਸਭਰਾਵੇਂ ਤੇ ਜਾ ਕੇ ਕਹਿੰਦਾ ਕਿ ਅੱਜ ਤੋਂ ਬਾਅਦ ਤੁਸੀਂ ਕੰਮ ਖਤਮ ਕਰ ਦਿਓ।
ਅੱਛਾ।
ਅਸੀਂ ਉੱਥੇ ਕਹਿ ਤਾ ਵੀ ਚਲੋ, ਉਹ ਕਹਿੰਦੇ, ਮੁਲਾਜ਼ਮ ਕਹਿੰਦੇ ਦਸਤਖਤ ਕਰ ਦਿਓ।
ਅੱਛਾ ਜੀ।
ਵੀ ਤੁਸੀਂ ਕਰ।
ਸੀਬੀਆਈ ਵਾਲੀ ਕੇਸ ਕਦੋਂ ਚੱਲਦਾ ਰਿਹਾ?
ਸੀਬੀਆਈ ਵਾਲਾ ਕੇਸ ਫਿਰ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ।
ਜੀ।
ਸਾਡੀ ਭਰਜਾਈ ਨੇ।
ਜੀ।
ਉਹ ਬਲਜੀਤ ਸਿੰਘ ਦੀ ਪਤਨੀ ਨੇ।
ਬਲਜੀਤ ਸਿੰਘ ਜੀ ਦੀ ਪਤਨੀ ਨੇ? ਮਤਲਬ ਤੁਹਾਡੇ ਭਰਜਾਈ।
ਹਾਂ ਜੀ। ਉੱਥੇ Punjab ਐਂਡ ਹਰਿਆਣਾ ਹਾਈ ਕੋਰਟ ਦੇ ਸਾਡੇ ਜੱਜ ਸਾਹਿਬ ਜਸਟਿਸ ਅਜੀਤ ਸਿੰਘ ਬੈਂਸ, ਉਹਨਾਂ ਦੇ ਲੜਕੇ ਆ ਰਾਜਵਿੰਦਰ ਸਿੰਘ ਬੈਂਸ।
ਜੀ।
ਉਹਨਾਂ ਨਾਲ ਅਸੀਂ ਸੰਪਰਕ ਕੀਤਾ।
ਜੀ।
ਫਿਰ ਅਸੀਂ ਪਟੀਸ਼ਨ ਦਾਇਰ ਕੀਤੀ।
ਜੀ।
ਫਿਰ ਜਦੋਂ ਪਟੀਸ਼ਨ ਦਾਇਰ ਕਰਤੀ, ਫਿਰ ਇਹ ਪੈਸੇ ਦੇਣ ਵਾਸਤੇ ਆਉਣ ਡਏ ਆ।
ਕੌਣ ਪੈਸੇ ਦੇਣ ਵਾਸਤੇ ਆ ਰਹੇ?
ਸੂਬਾ ਸਿੰਘ ਦਾ ਕੁੜਮ ਆਉਂਦਾ ਰਿਹਾ ਇੱਥੇ, ਮੇਜਰ
ਮਤਲਬ ਤੁਹਾਨੂੰ ਪੈਸੇ ਦੇ ਲਾਲਚ ਵੀ ਦੇ
ਇਹਦਾ ਕੁਝ ਨਹੀਂ ਬਣਨਾ।
ਅੱਛਾ, ਸੂਬਾ ਸਿੰਘ ਦਾ ਕੁਝ ਨਹੀਂ ਬਣਨਾ, ਪੈਸੇ ਲੈ ਲਓ।
ਜਦੋਂ ਇਹ ਪਟੀਸ਼ਨ ਦਾਇਰ ਕਰਤੀ, ਇਹਨਾਂ ਨੂੰ ਵਾਰੰਟ ਆ ਗਏ ਆ ਨਾ ਵੀ ਤੁਹਾਡੇ ਤੇ ਆਹ ਕੇਸ ਆ, ਇਹਦਾ ਜਵਾਬ ਦਿਓ।
ਜੀ।
ਅਸੀਂ ਕਿਹਾ ਵੀ ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਤੁਸੀਂ ਬੰਦਾ ਦੱਸ ਦਿਓ।
ਜੀ।
ਅਸੀਂ ਪੈਸੇ ਕੀ ਕਰਨੇ ਆ? ਕਹਿੰਦਾ ਬੰਦਾ ਨਹੀਂ ਹੈਗਾ, ਪੈਸੇ ਹੈਗੇ ਜੋ ਲੈ ਲਓ।
ਅੱਛਾ ਜੀ।
ਪਰ ਬਣਨਾ ਕੁਝ ਨਹੀਂ। ਅਸੀਂ ਕਿਹਾ ਨਹੀਂ ਬਣਨਾ, ਕੋਈ ਗੱਲ ਨਹੀਂ।
ਅੱਛਾ ਜੀ, ਤੇ ਫਿਰ ਸੀਬੀਆਈ 'ਚ ਕਿੰਨੀ ਦੇਰ ਕੇਸ ਚੱਲਿਆ?
ਸਾਡਾ 32 ਸਾਲ ਕੇਸ ਚੱਲਿਆ ਜੀ।
32 ਸਾਲ ਕੇਸ ਚੱਲਿਆ?
32 ਸਾਲ ਕੇਸ ਸਾਡਾ ਚੱਲਿਆ।
ਅੱਛਾ ਜੀ।
ਸਾਡਾ ਕੇਸ ਜਦੋਂ ਅਸੀਂ ਕੇਸ ਕੀਤਾ ਆ, ਪਹਿਲਾਂ ਸਾਡੀ ਸੀਜੀਐਮ ਅੰਮ੍ਰਿਤਸਰ ਸਾਡੀ ਹੋਈ ਆ ਇਨਕੁਆਰੀ। ਉਹ ਜਿਹੜੀ ਜੱਜ ਸੀ, ਉਹ ਇਹਨਾਂ ਦੇ ਹੱਕ 'ਚ ਲਿਖ ਗਈ, ਕੋਈ ਇਹਨਾਂ ਨੇ ਇੱਥੇ ਪੁਲਿਸ ਦੇ ਕੈਟ ਇਕੱਠੇ ਖੜ ਕੇ ਕੀਤੇ ਪਿੰਡਾਂ ਦੇ ਵਿੱਚੋਂ।
ਅੱਛਾ ਜੀ।
ਇਹਨਾਂ ਦੇ ਬੜੇ ਇੱਕ ਤਗੜੇ ਕੈਟ ਸੀ ਉਹ ਵੇਲੇ, ਪੰਚਾਇਤਾਂ ਦੇ ਸਰਪੰਚ ਵਗੈਰਾ ਕੱਲ ਜਿਹੜੇ, ਉਹਨਾਂ ਕੋਲ ਇਹਨਾਂ ਐਫੀਡੇਵਿਟ ਲਿਖ ਕੇ ਦਿੱਤਾ ਸੀ ਸੂਬਾ ਸਿੰਘ ਨੇ ਵੀ ਇਹ ਮੈਂ ਜਦੋਂ ਬਲਜੀਤ ਸਿੰਘ ਦਾ ਕੇਸ ਦਾ ਹਵਾਲਾ ਦਿੰਦੇ, ਮੈਂ ਇੱਥੇ ਆ ਪਿੰਡ ਲਾਲੂ ਘੁੰਮਣ ਦੇ ਵਿੱਚ।
ਅੱਛਾ ਅੱਛਾ।
ਉੱਥੋਂ ਦੇ ਚਾਰ ਪੰਜ ਸਰਪੰਚ ਆ।
ਅੱਛਾ।
ਉਹਨਾਂ ਨੇ ਸਾਡੇ ਖਿਲਾਫ ਗਵਾਹੀਆਂ ਦਿੱਤੀਆਂ ਕਿ ਸੂਬਾ ਸਿੰਘ ਦੀ ਤੇ ਇੱਥੇ ਸੀ, ਇਹਨੇ ਨਹੀਂ ਚੁੱਕਿਆ।
ਅੱਛਾ।
ਉਹ ਸੀਜੀਐਮ ਨੇ ਉਸ ਬੇਸ ਤੇ ਇਹਨਾਂ ਨੂੰ, ਇਹਨਾਂ ਦਾ ਕੇਸ ਇਹਨਾਂ ਦੇ ਹੱਕ ਵੀ ਦੇ ਦਿੱਤਾ।
ਬਰੀ ਕਰ ਦਿੱਤਾ ਕਹਿ।
ਬਰੀ ਕਰਤਾ।
ਜੀ।
ਉਸ ਤੋਂ ਬਾਅਦ ਜਦੋਂ ਅਸੀਂ ਪਟੀਸ਼ਨ ਦਾਇਰ ਕੀਤੀ ਆ,
ਜੀ,
ਅਸੀਂ ਉਹਨਾਂ ਨੂੰ ਪੁੱਛਿਆ ਵਕੀਲ ਆਪਣੇ ਆਪਣੇ ਨੂੰ, ਰਾਜਵਿੰਦਰ ਸਿੰਘ ਬੈਂਸ ਨੂੰ, ਵੀ ਬੈਂਸ ਸਾਹਿਬ ਕੀ ਬਣਿਆ? ਉਹ ਕਹਿੰਦੇ ਕਿ ਇਨਕੁਆਰੀ ਸੀਬੀਆਈ ਦੀ ਲੱਗ ਰਹੀ ਆ।
ਅੱਛਾ ਜੀ।
ਆਰਡਰ ਹੋ ਗਿਆ, ਤੁਹਾਡੇ ਕੋਲ ਆਊਗੀ ਸੀਬੀਆਈ, ਫਿਰ ਮੈਂ ਤੁਹਾਨੂੰ ਦੱਸੂਗਾ।
ਅੱਛਾ, ਸੀਬੀਆਈ ਨੇ ਫਿਰ 32 ਸਾਲ ਬਾਅਦ ਫੈਸਲਾ ਕੀ ਸੁਣਾਇਆ?
5 ਸਾਲ ਦੀ ਸਜ਼ਾ ਹੋਈ ਆ ਜੀ।
ਸੂਬਾ ਸਿੰਘ ਨੂੰ?
ਸੂਬਾ ਸਿੰਘ ਨੂੰ 5 ਸਾਲ ਦੀ ਸਜ਼ਾ ਹੋਈ ਆ।
ਸਜ਼ਾ ਤੋਂ ਤੁਸੀਂ ਖੁਸ਼ ਹੋ?
ਸਜ਼ਾ ਤੋਂ ਖੁਸ਼ ਤੇ ਨਹੀਂ, ਪਰ ਚਲੋ ਜੋ ਜੁਡੀਸ਼ਰੀ ਦੀ ਪਾਵਰ ਸੀ।
ਉਹ ਇਸ ਕਰਕੇ ਹੋਏ ਨੇ ਕਿਉਂਕਿ ਬਾਡੀ ਨਹੀਂ ਮਿਲੀ ਸੀਗੀ ਬਲਜੀਤ ਸਿੰਘ ਜੀ ਦੀ ਸ਼ਾਇਦ।
ਉਹ ਜੇ ਤੇ ਦਫਾ 364 ਦਾ ਚਲਾਨ ਪੇਸ਼ ਕਰਦੀ ਸੀਬੀਆਈ, ਫਿਰ ਤੇ ਇਹਨਾਂ ਨੂੰ 20 ਸਾਲ ਸਜ਼ਾ ਹੋਣੀ ਸੀ, ਫਿਰ ਸੈਸ਼ਨ ਕੋਰਟ 'ਚ ਮੁਕੱਦਮਾ ਚੱਲਣਾ ਸੀ।
ਜੀ ਅੱਛਾ ਜੀ।
ਇਹ ਜਿਹੜੀ ਧਾਰਾ ਲਾਈ ਸੀ ਇਹਨਾਂ ਨੇ, ਸੀਬੀਆਈ ਨੇ, ਇਹ ਕੇਸ ਦੇ ਵਿੱਚ 5 ਸਾਲ ਦੀ ਸਜ਼ਾ ਉਹ ਚੀਫ ਜੁਡੀਸ਼ਰੀ ਮੈਜਿਸਟਰੇਟ ਕਰ ਸਕਦੀ ਸੀ।
ਅੱਛਾ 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 ਜੀ।
ਉਹਨਾਂ ਨੇ ਥੋੜੇ ਟਾਈਮ ਦੇ ਵਿੱਚ ਇਹ ਕੇਸ ਦਾ ਫੈਸਲਾ ਕੀਤਾ। ਔਰ ਇੱਥੋਂ ਤੱਕ ਕਿ ਤਰੀਕ ਤੇ ਨਹੀਂ ਜਾਂਦੇ, ਅਸੀਂ ਤਰੀਕ ਤੇ ਜਾਂਦੇ ਹਾਂ।
ਅੱਛਾ, ਤੁਸੀਂ ਤਰੀਕ ਤੇ ਜਾਂਦੇ ਸੀ, ਉਹ ਨਹੀਂ ਅੱਛਾ।
ਅਸੀਂ ਤਰੀਕ ਤੇ ਜਾਂਦੇ ਹਾਂ। ਇਹ ਤਰੀਕ ਤੇ ਨਹੀਂ ਜਾਂਦੇ, ਇਹਨਾਂ ਦੀ ਪਿੱਛੋਂ ਸਰਕਾਰ ਮਦਦ ਕਰਦੀ ਸੀ।
ਅੱਛਾ, ਸਰਕਾਰ ਫਿਰ ਮਦਦ ਕਰਦੀ ਰਹੀ।
ਫਿਰ ਅਸੀਂ ਉੱਥੇ ਜਿਹੜੀ ਜੱਜ ਸਾਹਿਬ ਸੀ, ਬਹੁਤ ਚੰਗੇ ਮਾਈਂਡ ਦੀ ਸੀ।
ਜੀ।
ਸਿੱਖ ਲੜਕੀ ਸੀ।
ਜੀ।
29 ਸਾਲ ਉਹਦੀ ਉਮਰ, ਅਮਨਦੀਪ ਕੌਰ ਕੰਮੋ।
ਹਾਂਜੀ।
ਅਸੀਂ ਉਹਨੂੰ ਕਿਹਾ, ਅਸੀਂ ਕਿਹਾ ਵੀ ਇਹ ਸਾਡੀ ਬੇਨਤੀ ਆ ਵੀ ਅਸੀਂ 32 ਸਾਲ ਹੋ ਗਏ ਆ।
ਜੀ।
ਇਹ ਉੱਥੋਂ ਲਿਖ ਕੇ ਭੇਜ ਦਿੰਦੇ ਜਾਂ ਵੀਡੀਓ ਕਾਲ ਤੇ ਗਵਾਹੀ ਇਹਨਾਂ ਦਾ ਹੋ ਜਾਂਦੀ ਆ ਗੱਲਬਾਤ, ਤੇ ਸਾਨੂੰ ਫਿਰ ਦੱਸੋ ਕੀ ਇਨਸਾਫ ਦਿੰਦੇ ਜੋ।
ਜੀ
ਉਹਦੇ ਦਿਮਾਗ 'ਚ ਉਹ ਤੇ ਇਹੋ ਜਿਹਾ ਹੋਇਆ ਅਸਰ ਹੋਇਆ, ਉਹਨੇ ਅਗਲੀ ਵਾਰੀ ਕਹਿੰਦੀ ਕਿ ਉਹ ਆਉਣਗੇ ਤਾਂ ਤੁਹਾਡੀ ਵੀ ਹਾਜ਼ਰੀ ਲੱਗੂਗੀ, ਉਹਨਾਂ ਦੀ ਵੀ ਹਾਜ਼ਰੀ ਲੱਗੂਗੀ, ਨਹੀਂ ਜੁਰਮਾਨਾ ਆਊਗਾ।
ਅੱਛਾ ਜੀ।
ਫਿਰ ਇਹ ਪੇਸ਼ ਹੋਏ ਆ।
ਅੱਛਾ ਜੀ।
ਪੇਸ਼ ਇਹਦੇ 'ਚ ਚੌਂ ਨੂੰ, ਤਿੰਨਾਂ ਨੂੰ ਸਜ਼ਾ ਹੋਈ ਆ, ਇੱਕ ਲੱਭਾ ਨਹੀਂ ਜੀ।
ਇਹਦੇ 'ਚ ਹੋਰ ਕਿੰਨੇ ਬੰਦੇ ਸੀਗੇ ਕਿ ਇਕੱਲਾ? ਅੱਛਾ, ਤਿੰਨਾਂ ਨੂੰ।
ਉਹਨਾਂ ਨੂੰ 5-5 ਸਾਲ ਸਜ਼ਾ ਹੋਈ ਆ।
5-5 ਸਾਲ ਸਜ਼ਾ ਹੋਈ ਹੈ।
ਸਜ਼ਾ ਹੋਈ ਆ।
ਤੇ ਹੁਣ ਜੋ ਸੂਬਾ ਸਿੰਘ ਨਾਲ ਹੋਇਆ ਵੈ, ਜੋ ਜੇਲ੍ਹ ਦੇ ਵਿੱਚ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਸੋਚਦੇ ਹੋ?
ਉਹ ਮੈਂ ਤੁਹਾਨੂੰ ਦੱਸਦਾ ਨਾ ਵੀ ਜਦੋਂ ਉਹਨੇ ਇਹ ਪੇਸ਼ ਹੋਇਆ ਸਾਡੇ ਕੇਸ ਦੇ ਵਿੱਚ, ਉਹਨੇ, ਇਹ ਬੜਾ ਮਕਰਾ ਬੰਦਾ ਸੀ।
ਜੀ। ਜੀ। ਅੱਛਾ।
ਇਹ ਹੁਣ ਵੀ ਜਿਹੜੇ ਇਹਨੇ ਇਹ ਕੰਮ ਇਹਦੇ ਨਾਲ ਹੋਇਆ, ਇਹ ਇਹਨਾਂ ਦੀ ਆਪਣਾ ਦਿਮਾਗ ਮੁਤਾਬਕ ਹੋਇਆ, ਕਿਉਂਕਿ ਅਜੇ ਵੀ ਇਹ ਪੁਲਿਸ ਵਾਲੇ ਸਮਝਦੇ ਆਪਣੇ ਦੋਸ਼ੀ ਹੁੰਦੇ ਵੀ ਹੋਏ ਵੀ।
ਅੱਛਾ, ਹਾਲੇ ਵੀ ਆਪਣੇ ਆਪ ਨੂੰ ਪੁਲਿਸ ਵਾਲਾ ਸਮਝਦੇ?
ਉਹੋ ਚੀਜ਼ ਸਮਝਦੇ ਆ ਵੀ ਅਸੀਂ ਉਹੋ ਚੀਜ਼ ਆ।
ਅੱਛਾ ਜੀ।
ਉੱਥੇ ਉਹ ਲੜਕੀ ਕਹਿੰਦੀ, ਜਿਹੜੀ ਜੱਜ ਸੀ, ਉਹ ਕਹਿੰਦੀ ਕਿ ਇਹ ਨਖਰੇ ਜਿਹੇ ਕਰੇ ਵੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਉਹ ਆ ਜੂਗਾ।
ਜੀ।
ਉਹ ਕਹਿੰਦੀ ਕਿ ਸਿੱਧਾ ਹੋ ਕੇ ਖੜ੍ਹ ਜਾ। ਜਦੋਂ ਉਹਨੇ ਸਿੱਧਾ ਹੋ ਕੇ ਖੜ੍ਹਨ ਵਾਸਤੇ ਕਿਹਾ ਤੇ ਇਹਦਾ ਪਿਸ਼ਾਬ ਨਿਕਲ ਗਿਆ ਕੋਰਟ ਦੇ ਵਿੱਚ।
ਅੱਛਾ ਜੀ।
ਇਹ ਐਡਾ ਵੇਖ ਲਓ, ਕਹਿੰਦਾ ਮੈਂ ਸੂਬਾ ਸਰਹੰਦ ਹਾਂ।
ਜੀ।
ਇਹਦਾ ਪਿਸ਼ਾਬ ਨਿਕਲ ਗਿਆ ਕੋਰਟ ਦੇ ਵਿੱਚ।
ਅੱਛਾ ਜੀ।
ਜਿਹੜਾ ਬੰਦਾ ਇੱਕ ਲੇਡੀਜ਼ ਆ, ਉਹਦੇ ਤੋਂ ਕੰਬ ਗਿਆ, ਉਹਦੇ ਦਬਕੇ ਤੋਂ ਕੰਬ ਗਿਆ, ਇਹ ਸਿੰਘਾਂ ਦੇ ਦਬਕੇ ਤੋਂ ਕੀ ਚੱਲ ਹੋਊਗਾ?
ਜੀ।
ਪਰ ਉਹਨਾਂ ਨੇ 5 ਸਾਲ ਸਜ਼ਾ ਸੁਣਾਈ।
ਜੀ।
ਜਿਹਦੇ ਵਿੱਚ ਚਲੋ ਮੈਂ ਨਹੀਂ ਕਹਿੰਦਾ, ਹਾਤੇ ਵੱਖ ਹੁੰਦੇ ਜੇਲ੍ਹਾਂ ਦੇ ਵਿੱਚ।
ਜੀ।
ਕੈਦੀ ਦੇ ਵੱਖ ਹਾਤਾ ਹੁੰਦਾ, ਹਵਾਲਾਤੀ ਦਾ ਵੱਖ ਹੁੰਦਾ, ਫਾਂਸੀ ਵਾਲਿਆਂ ਦੇ ਵੱਖ ਹਾਤੇ ਹੁੰਦੇ ਆ।
ਜੀ।
ਇੱਕ ਦੋ, ਮੈਂ ਅੰਮ੍ਰਿਤਸਰ ਜੇਲ੍ਹ ਦੀ ਤੁਹਾਨੂੰ ਦੱਸਦਾ, ਉੱਥੇ 1, 2, 3 ਹਵਾਲਾਤੀਆਂ ਵਾਸਤੇ ਆ।
ਜੀ।
ਜਿਹੜੀ ਪਹਿਲੀ ਜੇਲ੍ਹ ਸੀ, 5, 6 ਨੰਬਰ ਕੈਦੀਆਂ ਵਾਸਤੇ ਹਾਤਾ ਹੁੰਦਾ, ਫਾਂਸੀ ਵਾਲਿਆਂ ਵਾਸਤੇ ਵੱਖ ਹੁੰਦਾ। ਪਰ ਜਿਹੜੇ ਇਹੋ ਜਿਹੇ ਕਰਾਸ ਕੇਸ ਹੁੰਦੇ ਆ ਨਾ, ਜੇ ਤਾਂ ਕਿਸੇ ਦਾ ਝਗੜਾ ਹੋ ਜਾਏ, ਉਹਨਾਂ ਨੂੰ ਵੱਖੋ ਵੱਖਰੇ ਉੱਥੇ ਚੱਕੀਆਂ ਵੀ ਆ, ਉੱਥੇ ਵੀ ਦੇ ਦਿੰਦੇ ਵੀ ਇਹਨਾਂ ਦਾ ਝਗੜਾ ਨਾ ਹੋਵੇ।
ਜੀ। ਅੱਛਾ ਜੀ। ਮਤਲਬ ਤੁਹਾਡੇ ਕਹਿਣ ਦਾ ਵੀ ਸੰਦੀਪ ਸਿੰਘ ਸੰਨੀ ਹਵਾਲਾਤੀ ਸੀ, ਉਹਨੂੰ ਅਲੱਗ ਹੋਣਾ ਚਾਹੀਦਾ ਸੀਗਾ, ਇਹ ਇਕੱਠੇ ਕਿਵੇਂ ਹੋ ਗਏ?
ਸੰਦੀਪ ਸਿੰਘ ਸੰਨੀ ਜਿਹੜਾ ਆ, ਉਹ ਹਵਾਲਾਤੀ ਆ।
ਹਾਂਜੀ।
ਉਹ ਜੇਲ੍ਹ 'ਚ ਤੁਰ ਫਿਰ ਸਕਦਾ।
ਜੀ।
ਕੁਝ ਟਾਈਮ ਵਾਸਤੇ ਜੇਲ੍ਹ ਦਾ ਕਾਨੂੰਨ ਹੁੰਦਾ, 2-3 ਘੰਟੇ ਵੀ ਬੰਦ ਕਰ ਦੇ ਦੁਪਹਿਰ ਦੇ ਟਾਈਮ ਤੇ।
ਜੀ।
ਹਵਾਲਾਤਾਂ।
ਹਾਂਜੀ।
ਤੇ ਕੈਦੀ ਸਦਾ ਖੁੱਲ੍ਹੇ ਹੁੰਦੇ ਆ, ਕਿਉਂਕਿ ਕੈਦੀ ਆਪਣੇ ਕੰਮਾਂ ਤੇ ਜਾਂਦੇ ਆ, ਫੈਕਟਰੀਆਂ 'ਚ ਕੰਮ ਹੁੰਦੇ ਆ।
ਅੱਛਾ ਜੀ।
ਕੈਦੀਆਂ ਦੇ ਬਾਰਕਾਂ ਵੱਖ ਹੁੰਦੀਆਂ।
ਜੀ।
ਇਹ ਇੱਕ ਸਾਜ਼ਿਸ਼ ਆ ਵੀ ਜਿਹੜਾ ਉਹ ਜਦੋਂ ਤੁਰਦਾ ਫਿਰਦਾ ਹੋਵੇ, ਤੰਗ ਕਰਦੇ ਹੋਣਗੇ।
ਅੱਛਾ ਜੀ। ਮਤਲਬ ਸੂਬਾ ਸਿੰਘ ਤੇ ਜਿਹੜੇ ਜਿਨ੍ਹਾਂ ਨਾਲ ਝਗੜਾ ਹੋਇਆ, ਉਹਨਾਂ 'ਚ ਕੋਈ ਤੰਗ ਕਰਦਾ ਹੋਏਗਾ?
ਇਹ ਮੱਚਰਾਂ ਕਰਦੇ ਹੋਣਗੇ, ਸਾਨੂੰ ਮੱਚਰਾਂ ਕਰਦੇ ਰਹੇ ਕੋਰਟ ਦੇ ਵਿੱਚ।
ਕੀ?
ਇਹਦਾ ਕੀ ਬਣਨਾ, ਕੇਸਾਂ ਦਾ ਕੀ ਬਣਨਾ, ਉਹਨੂੰ ਵੀ ਆਂਹਦੇ ਹੋਣਗੇ ਕਿ ਤੁਰ ਜਾਂਦਾ ਜਾਂ ਕੋਈ ਕੀਤਾ ਹੋਊਗਾ।
ਅੱਛਾ, ਹੁਣ ਜਿਹੜਾ ਸੂਬਾ ਸਿੰਘ ਨਾਲ ਹੋਇਆ, ਉਹਨੂੰ ਫਿਰ ਤੁਸੀਂ ਕਿਵੇਂ ਕਹਿੰਦੇ ਹੋ ਕਿ ਕਿਸ ਤਰ੍ਹਾਂ ਇਹ ਜੋ ਹੋਇਆ ਵੈ?
ਦੇਖੋ ਜੀ, ਇਹ ਜ਼ੁਲਮ ਆ, ਇਹ ਪਿੱਛੋਂ ਤੋਂ ਲੈ ਕੇ ਤੁਰੇ ਆਏ ਆ।
ਅੱਛਾ ਜੀ।
ਇਹਦੀ ਸਜ਼ਾ ਪਿੱਛੋਂ ਤੋਂ ਮਿਲਦੀ ਆਈ ਆ।
ਅੱਛਾ ਜੀ।
ਸੂਬਾ ਸਿੰਘ ਨੂੰ ਅੱਜ ਚਲੋ ਸਜ਼ਾ ਹੀ ਥੋੜ੍ਹੀ ਹੋਈ ਆ।
ਜੀ।
ਅੱਛਾ, ਮੈਨੂੰ ਇਹ ਦੱਸੋ, ਸੂਬਾ ਸਿੰਘ ਸਰਹੱਦ ਦੇ ਇੱਧਰ ਹੋਰ ਵੀ ਕਾਫੀ ਤਸ਼ੱਦਦ ਕੀਤੇ ਲੋਕਾਂ ਨਾਲ?
ਬੜੇ ਤਸ਼ੱਦਦ ਆ ਜੀ, ਮਾਨੋਚਾਹਲ ਪਰਿਵਾਰ ਆ, ਆਹ ਬਾਬਾ ਚਰਨ ਸਿੰਘ ਦਾ ਪਰਿਵਾਰ ਆ।
ਕਾਰ ਸੇਵਾ ਵਾਲੇ।
ਆ ਜਿਹੜਾ ਹੁਣ ਕੇਸ 'ਚ ਸਜ਼ਾ ਹੋਈ ਆ, ਹਾਂਜੀ, ਜਿਹਦੇ 'ਚ ਹੁਣ 6-7 ਬੱਝੇ ਆ, ਤੇ ਉਹਦੇ ਕੇਸ 'ਚ ਸਜ਼ਾ ਇਹਨਾਂ ਨੂੰ ਦੇਖੋ, ਜੇ ਅੱਜ ਸਜ਼ਾ ਹੁੰਦੀ ਆ ਤੇ ਭਲਕੇ ਇਹਨਾਂ ਦੀ ਜ਼ਮਾਨਤ ਹੁੰਦੀ ਆ, ਸਰਕਾਰ ਇਹਨਾਂ ਦੀ ਜ਼ਮਾਨਤ ਦਿੰਦੀ ਆ। ਜੀ। ਹੁਣ ਚਾਰ ਪੁਲਿਸ ਮੁਲਾਜ਼ਮ ਮਾਰੇ ਆ ਇਸ ਕੇਸ ਦੇ ਵਿੱਚ ਇਹਨਾਂ ਨੇ। ਮੈਂ ਤੁਹਾਨੂੰ ਦੱਸਦਾ, ਜੇ ਕੋਈ ਮੁਲਾਜ਼ਮ ਸੀ ਨਾ ਜਿਹੜਾ ASI level ਦਾ, ਜੀ, ਉਹ ਥਾਣੇ 'ਚ ਕੰਬਦਾ ਹੁੰਦਾ ਸੀ ਵੀ ਪਤਾ ਨਹੀਂ ਇਹਨੇ ਕੰਜਰ ਨੇ ਕਾਊਂਟਰ ਸਾਡਾ ਕਰ ਦੇਣਾ ਰਾਤ ਨੂੰ।
ਮਤਲਬ ਸੂਬਾ ਸਿੰਘ ਤੇ?
ਸੂਬਾ ਸਿੰਘ ਤੋਂ। ਔਰ ਇਹ ਕਹਿੰਦਾ ਮੈਂ ਆਪਣਾ ਕਫਨ ਲਿਆ, ਜਿਹਨੇ ਮੇਰੇ ਨਾਲ ਆਉਣਾ ਆ ਜਾਓ। ਅੱਛਾ। ਇਹ ਕੰਮ ਸੀ ਇਹਨਾਂ ਦੇ।
ਅੱਛਾ, ਮਤਲਬ ਸੂਬਾ ਸਿੰਘ ਏਦਾਂ ਤਸ਼ੱਦਦ ਕਰਦਾ ਸੀ।
ਹਾਂਜੀ।
ਚਲੋ, ਬਹੁਤ ਮਿਹਰਬਾਨੀ।
ਤੇ ਇਹ ਜਿਹੜੀ ਹੁਣ ਸਾਡੀ ਜਿਹੜੀ ਕੰਮ ਕੀਤਾ, ਇਹ ਸਾਡੇ ਸਿੱਖ ਕੌਮ ਦੇ ਮਹਾਨ ਵਕੀਲ ਜਿਹੜੇ ਸੀ, ਜੀ, ਰਾਜਵਿੰਦਰ ਸਿੰਘ ਬੈਂਸ, ਜੀ, ਜਿਹੜੇ ਜਸਟਿਸ ਅਜੀਤ ਸਿੰਘ ਦੇ ਲੜਕੇ ਆ, ਜੀ, ਇਹਨਾਂ ਨੇ ਸਾਡੇ ਕੇਸ ਲੜੇ। ਵੇਰਕਾ ਸਾਹਿਬ ਵੀ, ਸਰਬਜੀਤ ਵੇਰਕਾ, ਜੀ। ਸਾਡੇ ਬਰਜਿੰਦਰ ਸਿੰਘ ਸੋਢੀ ਸੀ, ਜਗਜੀਤ ਸਿੰਘ ਸੀ। ਸਰ, ਸਿੱਖ ਕੌਮ ਨੇ ਸਾਡੇ ਕੋਲ ਕੋਈ ਪੈਸਾ ਨਹੀਂ ਲਿਆ। ਮੈਂ
ਇਹ ਵਕੀਲਾਂ ਨੇ ਕੋਈ ਪੈਸਾ ਵੀ ਨਹੀਂ?
ਕੋਈ ਸਾਡੇ ਕੋਲ ਕੋਈ ਪੈਸਾ ਨਹੀਂ ਲਿਆ, ਕੋਈ ਸਾਡੇ ਕੋਲ ਚਾਹ ਨਹੀਂ ਪੀਤੀ ਵਕੀਲਾਂ ਨੇ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਹੁਣ ਪੀਤੀ, ਇੱਕ ਘੁੱਟ ਪੀ ਲਈ ਹੋਊ ਕਿਤੇ ਬੈਠੇ ਆ ਨੇਚਰਲੀ ਤੌਰ ਤੇ। ਪਰ ਸਿੱਖ ਕੌਮ ਸਦਾ ਜੀਂਦੀ ਆ।
ਬਿਲਕੁਲ ਜੀ।
ਹਾਂ, ਕਿਉਂਕਿ ਹਾਂ, ਜਿਹੜੇ ਵੀ ਹੈਗੇ ਆ, ਇਹ ਇਸ ਤਰ੍ਹਾਂ ਹੀ ਚੱਕਰ ਚੱਲਦਾ ਰਹੂਗਾ।
ਅਜਿਹੇ ਵੀ ਹੈਗੇ ਆ। ਜੀ ਹਾਂਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲ ਕੀਤੀ ਹੈ ਪਰਮਜੀਤ ਸਿੰਘ ਜੀ ਮਾਲੂਵਾਲ, ਤਰਨਤਾਰਨ ਜ਼ਿਲ੍ਹੇ ਦੇ ਨੇ। ਇਹਨਾਂ ਦੇ ਭਰਾ ਲਾਪਤਾ ਹੋ ਗਏ, ਜਿਸ 'ਚ ਸੂਬਾ ਸਿੰਘ 5 ਸਾਲ ਦੀ ਸਜ਼ਾ ਕੱਟ ਰਿਹਾ ਸੀ ਤੇ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਤਸ਼ੱਦਦ ਢਾਈ ਸੀਗੀ ਪੂਰੇ ਇਲਾਕੇ ਦੇ ਵਿੱਚ, ਇੱਥੋਂ ਤੱਕ ਕਿ ਪੁਲਿਸ ਵਾਲੇ ਵੀ ਉਹਨਾਂ ਕੋਲ ਕੰਬਦੇ ਸੀ। ਸੂਬਾ ਸਿੰਘ ਨੇ ਹੋਰ ਕੀ ਕੁਝ ਕੀਤਾ, ਅਸੀਂ ਤੁਹਾਨੂੰ ਜਲਦ ਹੀ ਦਿਖਾਉਂਦੇ ਰਵਾਂਗੇ। ਜੁੜੇ ਰਹੋ VoiceofPunjab ਨਾਲ। ਧੰਨਵਾਦ।